ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਕੋਈ ਅਰਚਨਾ ਮਕਵਾਨਾ ਨਾਂ ਦੀ ਔਰਤ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀਆਂ ਪਰਕਰਮਾ ਤੇ ਯੋਗਾ ਕੀਤਾ ਹੈ ਤੇ ਯੋਗਾ ਵੀ ਜਿਹੜੇ ਉਹਨੇ ਆਸਣ ਵਰਤੇ ਨੇ, ਉਹ ਬਹੁਤ ਪੁੱਠੇ ਤਰੀਕੇ ਵਾਲੇ ਨੇ, ਜਿਹੜੀ ਕਿ ਗੁਰਮਰਿਆਦਾ ਨੂੰ ਠੇਸ ਪਹੁੰਚਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਕੋਈ ਅਰਚਨਾ ਮਕਵਾਨਾ ਨਾਂ ਦੀ ਔਰਤ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀਆਂ ਪਰਕਰਮਾ ਤੇ ਯੋਗਾ ਕੀਤਾ ਹੈ ਤੇ ਯੋਗਾ ਵੀ ਜਿਹੜੇ ਉਹਨੇ ਆਸਣ ਵਰਤੇ ਨੇ, ਉਹ ਬਹੁਤ ਪੁੱਠੇ ਤਰੀਕੇ ਵਾਲੇ ਨੇ, ਜਿਹੜੀ ਕਿ ਗੁਰਮਰਿਆਦਾ ਨੂੰ ਠੇਸ ਪਹੁੰਚਾਉਂਦੇ ਨੇ। ਬੈਠ ਕੇ ਆਸਣ ਲਾ ਕੇ ਕੋਈ ਵਿਅਕਤੀ ਵੀ ਮਹਿਸੂਸ ਨਹੀਂ ਕਰ ਸਕਦਾ ਕਿ ਉਹ ਗੁਰਬਾਣੀ ਸਰਵਣ ਕਰ ਰਿਹਾ ਹੈ ਕਿ ਸ਼ਬਦ ਪੜ੍ਹ ਰਿਹਾ ਹੈ ਜਾਂ ਕੋਈ ਉਹ ਆਪਣੀ ਆਰਾਧਨਾ ਕਰ ਰਿਹਾ ਹੈ, ਉਹ ਇੱਕ ਅਲੱਗ ਵਿਸ਼ਾ ਹੋ ਜਾਂਦਾ ਹੈ। ਪਰ ਸਿਰ ਨੀਵਾਂ ਕਰਕੇ, ਪੈਰ ਉੱਪਰ ਕਰਕੇ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਪਿੱਛਾ ਕਰਕੇ ਤਸਵੀਰਾਂ ਖਿਚਾ ਕੇ ਜਿਹੜੀ ਉਹਨੇ ਯੋਗਾ ਦੀਆਂ ਵਾਇਰਲ ਕੀਤੀਆਂ ਨੇ, ਉਹਦੇ ਨਾਲ ਸਿੱਖ ਭਾਵਨਾਵਾਂ ਨੂੰ ਵੱਡੀ ਠੇਸ ਪਹੁੰਚੀ ਹੈ। ਮਾਫ ਕਰਨਾ, ਜੇਕਰ ਇਸ ਔਰਤ ਨੂੰ ਉੱਥੇ ਸੇਵਾਦਾਰਾਂ ਵੱਲੋਂ ਕੋਈ ਵੀ ਗੱਲ ਕੀਤੀ ਜਾਂਦੀ ਤੇ ਇੱਕ ਵੱਡਾ ਬਵਾਲ ਖੜਾ ਹੋ ਜਾਣਾ ਸੀ ਕਿ ਸੱਚਖੰਡ ਦਰਬਾਰ ਸਾਹਿਬ ਆਉਣ ਵਾਲੀਆਂ ਸੰਗਤਾਂ ਨੂੰ ਜਾਂ ਔਰਤਾਂ ਨੂੰ ਉੱਥੇ ਮਾੜਾ ਚੰਗਾ ਬੋਲਿਆ ਜਾਂਦਾ ਹੈ ਜਾਂ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੇ ਉੱਥੇ ਆਹ ਜਿਹੜੇ ਐਕਸ਼ਨ ਲਏ ਜਾਂਦੇ ਆ। ਪਰ ਇਹ ਬੀਬੀ ਨੇ ਬੇਸ਼ੱਕ ਮਾਫੀ ਵੀ ਮੰਗ ਲਈ ਹੈ ਆਪਦੀ, ਪਰ ਨਹੀਂ, ਇਹ ਮਾਫੀ ਦੇ ਯੋਗ ਨਹੀਂ, ਕਿਉਂਕਿ ਜੇਕਰ ਇਹਦੇ ਤੇ ਕਾਰਵਾਈ ਹੋਵੇਗੀ ਤੇ ਆਉਣ ਵਾਲਿਆਂ ਸਾਰਿਆਂ ਨੂੰ ਪਤਾ ਹੋਵੇਗਾ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਕੋਈ ਉਹ ਆਮ ਸਥਾਨ ਨਹੀਂ ਜਾਂ ਕੋਈ ਉਹ ਘੁੰਮਣ ਫਿਰਨ ਵਾਲੀ ਜਗ੍ਹਾ ਨਹੀਂ ਜਾਂ ਕੋਈ ਉਹ ਯੋਗਾ ਦਾ ਸਥਾਨ ਨਹੀਂ, ਉੱਥੇ ਸੱਚਖੰਡ ਦਾ ਦਰਜਾ ਮਿਲਿਆ ਹੋਇਆ ਤੇ ਚੱਪੇ ਚੱਪੇ ਤੇ ਸ਼ਹੀਦ ਸਿੰਘਾਂ ਦੀਆਂ ਯਾਦਗਾਰਾਂ ਨੇ। ਇਹ ਜਿਹੜੇ ਸਥਾਨ ਹੈ, ਇਹਦੀ ਜਿਹੜੀ ਮਹਿਮਾ ਹੈ, ਉਹ ਸ਼ਬਦਾਂ ਰਾਹੀਂ ਵਰਣਨ ਨਹੀਂ ਹੋ ਸਕਦੀ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ, ਇਸ ਬੀਬੀ ਤੇ ਕਾਨੂੰਨੀ ਕਾਰਵਾਈ ਵੀ ਕਰਵਾਓ ਔਰ ਨਾਲ ਨਾਲ ਜਿਹੜੇ ਸਾਡੇ ਉੱਥੇ ਸੇਵਾਦਾਰ ਵੀਰ ਨੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਹਾਡੀ ਜਿਹੜੀ ਅੱਖ ਜਿਹੜੀ ਉਹ ਬਾਜ਼ ਵਾਲੀ ਚਾਹੀਦੀ ਹੈ, ਹਰ ਪਾਸੇ ਤੁਹਾਡੀ ਨਜ਼ਰ ਚਾਹੀਦੀ ਹੈ ਕਿ ਕਿੱਥੇ ਕੀ ਹੋ ਰਿਹਾ ਹੈ। ਤੁਹਾਡੀ ਇੱਕ ਬੰਦੇ ਦੀ ਕੀਤੀ ਹੋਈ ਗਲਤੀ ਸਮੁੱਚੇ ਸਿੱਖ ਕੌਮ ਨੂੰ ਸ਼ਰਮ ਨਾਲ ਸਿਰ ਨੀਵਾਂ ਕਰਨਾ ਪੈਂਦਾ ਔਰ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਨੂੰ ਵੀ ਕਰਨਾ ਪੈਂਦਾ, ਉਹਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਕਰਨਾ ਪੈਂਦਾ ਔਰ ਸਿੱਧੇ ਸਿੱਧੀ ਆ ਕੇ ਬਾਦਲ ਪਰਿਵਾਰ ਤੇ ਗੱਲ ਟਿਕਦੀ ਹੈ। ਸੋ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਇਹਦੇ ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਭਾਵੇਂ ਥੋੜੀ ਹੋਵੇ, ਬਹੁਤੀ ਹੋਵੇ, ਤਾਂ ਜੋ ਹਰ ਕਿਸੇ ਨੂੰ ਆਉਣ ਜਾਣ ਵਾਲੇ ਨੂੰ ਇੱਥੇ ਇਸ ਗੱਲ ਦਾ ਪਤਾ ਹੋਵੇ ਵੀ ਇੱਥੇ ਪੂਰੀ ਗੁਰਮਰਿਆਦਾ ਦੇ ਨਾਲ ਰਹਿਣਾ, ਕੋਈ ਅਸੀਂ ਗਲਤ ਕੰਮ ਨਹੀਂ ਕਰਨਾ। ਸੋ ਆਸ ਕਰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਬੀਬੀ ਤੇ ਸਖਤ ਤੋਂ ਸਖਤ ਕਾਰਵਾਈ ਵੀ ਕਰਵਾਵੇਗੀ। ਅਸੀਂ ਇਸ ਘਟਨਾ ਦੀ ਘੋਰ ਨਿੰਦਿਆ ਵੀ ਕਰਦੇ ਹਾਂ, ਭਾਵੇਂ ਕਿ ਉਹਦੀ ਭਾਵਨਾਵਾਂ, ਉਹ ਕਹਿੰਦੀ ਹੈ ਕਿ ਮੇਰੀ ਯੋਗਾ ਨੂੰ ਦੱਸਣ ਵਾਸਤੇ ਭਾਵਨਾ ਸੀ, ਪਰ ਬੀਬੀ ਇਹ ਯੋਗਾ ਨੂੰ ਦੱਸਣ ਵਾਲਾ ਸਥਾਨ ਨਹੀਂ, ਇੱਥੇ ਤਾਂ ਕੋਹੜਿਆਂ ਦੇ ਕੋਹੜ ਦੂਰ ਹੁੰਦੇ ਨੇ।
ਇੱਥੇ ਜਿਹੜਾ ਸ਼ਰਧਾ ਨਾਲ ਆ ਗਿਆ, ਉਹਦੀਆਂ ਝੋਲੀਆਂ ਭਰ ਕੇ ਜਾਂਦੀਆਂ ਨੇ। ਇਹ ਬਹੁਤ ਉੱਚਾ ਸੁੱਚਾ ਸਥਾਨ ਹੈ। ਤੁਹਾਡਾ ਯੋਗਾ ਜਿਹੜਾ ਉਹ ਤੋਂ ਬਾਹਰ ਜਿਵੇਂ ਮਰਜ਼ੀ ਜਿੱਥੇ ਮਰਜ਼ੀ ਲੋਕਾਂ ਨੂੰ ਦੱਸੀ ਜਾਓ। ਬੜਾ ਯੋਗਾ ਦਾ ਪ੍ਰਚਾਰ ਕਰਨ ਵਾਲੇ ਹੋਰ ਬੜੇ ਸਾਧਨ ਨੇ, ਪਰ ਜਿਹੜੀਆਂ ਧਾਰਮਿਕ ਭਾਵਨਾਵਾਂ ਸਿੱਖਾਂ ਦੀਆਂ ਭੜਕਾਈਆਂ ਗਈਆਂ, ਇਸ ਕੇਸ ਤੇ ਜ਼ਰੂਰ ਕਾਨੂੰਨੀ ਕਾਰਵਾਈ ਜਿਹੜੀ ਹੈ ਇਹ ਬੀਬੀ ਦੇ ਖਿਲਾਫ ਹੋਣੀ ਚਾਹੀਦੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਕੋਈ ਅਰਚਨਾ ਮਕਵਾਨਾ ਨਾਂ ਦੀ ਔਰਤ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀਆਂ ਪਰਕਰਮਾ ਤੇ ਯੋਗਾ ਕੀਤਾ ਹੈ ਤੇ ਯੋਗਾ ਵੀ ਜਿਹੜੇ ਉਹਨੇ ਆਸਣ ਵਰਤੇ ਨੇ ਉਹ ਬਹੁਤ ਪੁੱਠੇ ਤਰੀਕੇ ਵਾਲੇ ਨੇ, ਜਿਹੜੀ ਕਿ ਗੁਰਮਰਿਆਦਾ ਨੂੰ ਠੇਸ ਪਹੁੰਚਾਉਂਦੇ ਨੇ। ਬੈਠ ਕੇ ਆਸਣ ਲਾ ਕੇ ਕੋਈ ਵਿਅਕਤੀ ਵੀ ਮਹਿਸੂਸ ਨਹੀਂ ਕਰ ਸਕਦਾ ਕਿ ਉਹ ਗੁਰਬਾਣੀ ਸਰਵਣ ਕਰ ਰਿਹਾ ਹੈ ਕਿ ਸ਼ਬਦ ਪੜ੍ਹ ਰਿਹਾ ਹੈ ਜਾਂ ਕੋਈ ਉਹ ਆਪਣੀ ਆਰਾਧਨਾ ਕਰ ਰਿਹਾ ਹੈ, ਉਹ ਇੱਕ ਅਲੱਗ ਵਿਸ਼ਾ ਹੋ ਜਾਂਦਾ ਹੈ। ਪਰ ਸਿਰ ਨੀਵਾਂ ਕਰਕੇ, ਪੈਰ ਉੱਪਰ ਕਰਕੇ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਪਿੱਛਾ ਕਰਕੇ ਤਸਵੀਰਾਂ ਖਿਚਾ ਕੇ ਜਿਹੜੀ ਉਹਨੇ ਯੋਗਾ ਦੀਆਂ ਵਾਇਰਲ ਕੀਤੀਆਂ ਨੇ, ਉਹਦੇ ਨਾਲ ਸਿੱਖ ਭਾਵਨਾਵਾਂ ਨੂੰ ਵੱਡੀ ਠੇਸ ਪਹੁੰਚੀ ਹੈ। ਮਾਫ ਕਰਨਾ, ਜੇਕਰ ਇਸ ਔਰਤ ਨੂੰ ਉੱਥੇ ਸੇਵਾਦਾਰਾਂ ਵੱਲੋਂ ਕੋਈ ਵੀ ਗੱਲ ਕੀਤੀ ਜਾਂਦੀ ਤੇ ਇੱਕ ਵੱਡਾ ਬਵਾਲ ਖੜਾ ਹੋ ਜਾਣਾ ਸੀ ਕਿ ਸੱਚਖੰਡ ਦਰਬਾਰ ਸਾਹਿਬ ਆਉਣ ਵਾਲੀਆਂ ਸੰਗਤਾਂ ਨੂੰ ਜਾਂ ਔਰਤਾਂ ਨੂੰ ਉੱਥੇ ਮਾੜਾ ਚੰਗਾ ਬੋਲਿਆ ਜਾਂਦਾ ਹੈ ਜਾਂ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੇ ਉੱਥੇ ਆਹ ਜਿਹੜੇ ਐਕਸ਼ਨ ਲਏ ਜਾਂਦੇ ਆ। ਪਰ ਇਹ ਬੀਬੀ ਨੇ ਬੇਸ਼ੱਕ ਮਾਫੀ ਵੀ ਮੰਗ ਲਈ ਹੈ ਆਪਦੀ, ਪਰ ਨਹੀਂ, ਇਹ ਮਾਫੀ ਦੇ ਯੋਗ ਨਹੀਂ, ਕਿਉਂਕਿ ਜੇਕਰ ਇਹਦੇ ਤੇ ਕਾਰਵਾਈ ਹੋਵੇਗੀ ਤੇ ਆਉਣ ਵਾਲਿਆਂ ਸਾਰਿਆਂ ਨੂੰ ਪਤਾ ਹੋਵੇਗਾ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਕੋਈ ਉਹ ਆਮ ਸਥਾਨ ਨਹੀਂ ਜਾਂ ਕੋਈ ਉਹ ਘੁੰਮਣ ਫਿਰਨ ਵਾਲੀ ਜਗ੍ਹਾ ਨਹੀਂ ਜਾਂ ਕੋਈ ਉਹ ਯੋਗਾ ਦਾ ਸਥਾਨ ਨਹੀਂ, ਉੱਥੇ ਸੱਚਖੰਡ ਦਾ ਦਰਜਾ ਮਿਲਿਆ ਹੋਇਆ ਤੇ ਚੱਪੇ ਚੱਪੇ ਤੇ ਸ਼ਹੀਦ ਸਿੰਘਾਂ ਦੀਆਂ ਯਾਦਗਾਰਾਂ ਨੇ। ਇਹ ਜਿਹੜੇ ਸਥਾਨ ਹੈ, ਇਹਦੀ ਜਿਹੜੀ ਮਹਿਮਾ ਹੈ ਉਹ ਸ਼ਬਦਾਂ ਰਾਹੀਂ ਵਰਣਨ ਨਹੀਂ ਹੋ ਸਕਦੀ।